ਕਹਾਣੀ ਨੂਰ ਜਮਾਲ ਤੇ ਜੰਝਾਲ ਦਿਓ। ਉਹ ਦੋਵੇਂ ਜਣੀਆਂ ਉੱਥੋਂ ਤੁਰ ਪਈਆਂ ਤੇ ਸ਼ਹਿਰ 'ਚ ਆ ਜਾਂਦੀਆਂ। ਜਦੋਂ ਸ਼ਹਿਰ 'ਚ ਆ ਗਈਆਂ ਤਾਂ ਉਹ ਕਹਿੰਦੀ ਆ ਕਿ ਮੇਰੇ ਕੋਲ ਤੇ ਕੋਈ ਪੈਸਾ ਧੇਲਾ ਨਹੀਂ, ਸਾਰੇ ਦਰਿਆ 'ਚ ਰੁੜ੍ਹ ਗਏ ਨੇ, ਤੇਰੇ ਕੋਲ ਹੈਗੇ ਨੇ? ਉਹ ਕਹਿੰਦੀ ਆ, ਬਹੁਤ ਕੁਝ ਗਹਿਣਾ ਹੈਗਾ ਤੇ ਪੈਸੇ ਵੀ ਬਹੁਤ ਹਨ। ਉਸ ਨੇ ਰਾਤ ਕੱਟੀ ਤੇ ਅਗਲੇ ਦਿਨ ਵਜ਼ੀਰ ਦੀ ਕੁੜੀ ਉਹਨੂੰ ਕਹਿੰਦੀ ਆ, ਭੈਣ, ਜਿਹੜਾ ਰਾਜਾ ਤੈਨੂੰ ਛੱਡ ਕੇ ਗਿਆ, ਉਸ ਦੇ ਮਹਿਲ ਕਿੱਥੇ ਆ? ਉਹ ਕਹਿੰਦੀ ਆ, ਮੈਨੂੰ ਤੇ ਪਤਾ ਨਹੀਂ। ਫੇਰ ਉਹਨਾਂ ਦੋਹਾਂ ਨੇ ਪਤਾ ਕੀਤਾ। ਉਹਨਾਂ ਨੂੰ ਪਤਾ ਲੱਗਿਆ ਭਈ ਉਹ ਮੁੰਡਾ ਮਾਂ-ਬਾਪ ਨਾਲੋਂ ਅੱਡ ਬਾਗ ਵਿੱਚ ਆਪਣੇ ਵੱਖਰੇ ਮਹੱਲ ਪਵਾ ਕੇ ਰਹਿੰਦਾ। ਉਹ ਉਸ ਮੁੰਡੇ ਦੇ ਮਹੱਲ ਵੇਖ ਕੇ ਵਾਪਸ ਆ ਜਾਂਦੀਆਂ ਤੇ ਕਿਰਾਏ 'ਤੇ ਕਮਰਾ ਲੈ ਕੇ ਰਹਿਣ ਲੱਗ ਜਾਂਦੀਆਂ। ਗਹਿਣਾ ਵੇਚ ਕੇ ਉਹ ਦੋ ਤਿੰਨ ਗਾਈਆਂ ਮੁੱਲ ਲੈ ਲੈਂਦੀਆਂ ਤੇ ਇੱਕ ਨੌਕਰ ਰੱਖ ਲੈਂਦੀਆਂ। ਫੇਰ ਬੰਦੇ ਲਾ ਕੇ ਆਪਣੇ ਕਮਰੇ ਵਿੱਚੋਂ ਇੱਕ ਸਿੱਧੀ ਸੁਰੰਗ ਉਸ ਬਾਗ ਵੱਲ ਪੁੱਟਣੀ ਸ਼ੁਰੂ ਕਰ ਦਿੰਦੀਆਂ, ਜਿੱਥੇ ਰਾਜੇ ਦੇ ਮਹੱਲ ਹੁੰਦੇ ਆ। ਸੁਰੰਗ ਪੁਟਾ ਕੇ ਉਹਨਾਂ ਉਸ ਬਾਗ 'ਚ ਲੈ ਆਂਦੀ। ਬਾਗ 'ਚ ਸੁਰੰਗ ਲਿਆ ਕੇ ਅਗਲੇ ਦਿਨ ਉਹਨਾਂ ਗਾਈਆਂ ਚੋਈਆਂ ਤੇ ਚਾਂਦੀ ਦਾ ਗੜਵਾ ਲੈ ਕੇ ਉਹਦੇ ਵਿੱਚ ਦੁੱਧ ਪਾ ਕੇ ਵਜ਼ੀਰ ਦੀ ਕੁੜੀ ਨੇ ਲੀੜੇ ਕੱਪੜੇ ਗਹਿਣੇ ਪਾ ਕੇ ਸੁਰੰਗ ਵਿੱਚ ਦੀ ਬਾਗ 'ਚ ਚਲੀ ਜਾਂਦੀ ਆ। ਉਹ ਉੱਥੇ ਜਾ ਕੇ ਹੋਕਾ ਦਿੰਦੀ ਹੈ, ਦੁੱਧ ਲੈ ਲਓ। ਜਦ ਉਹ ਰਾਜੇ ਦਾ ਮੁੰਡਾ ਹੋਕਾ ਸੁਣਦਾ, ਵੇਖਦਾ ਭਈ ਬੜੀ ਸੋਹਣੀ ਕੁੜੀ ਬਾਗ 'ਚ ਆਈ ਹੈ ਤੇ ਉਹ ਸੋਚਦਾ ਭਈ ਇਹਨੂੰ ਫੜ ਕੇ ਇੱਥੇ ਹੀ ਰੱਖ ਲੈਂਦੇ ਹਾਂ। ਉਹਦਾ ਦਿਲ ਬੇਈਮਾਨ ਹੋ ਜਾਂਦਾ। ਉਹ ਬਾਜ਼ ਮਾਰ ਕੇ ਕਹਿੰਦਾ ਕਿ ਗੁਜ਼ਰੀ, ਦੁੱਧ ਦੇ। ਉਹ ਮਹਿਲਾਂ ਵਿੱਚੋਂ ਉਤਰਨ ਲੱਗਦੇ ਤੇ ਉਹਦੇ ਤੇ ਝਕਾਨੀ ਸੁਰੰਗ ਆ ਜਾਂਦੀ ਆ। ਉਹ ਉੱਥੇ ਵੇਂਹਦੇ ਤੇ ਉਹ ਉੱਥੇ ਕਿਤੇ ਵੀ ਨਹੀਂ। ਉਹ ਵੇਖਦਾ ਫਿਰਦਾ ਤੇ ਉਹ ਉਹਨੂੰ ਲੱਭਦੀ ਨਹੀਂ। ਵਜ਼ੀਰ ਦੀ ਕੁੜੀ ਦੂਜੀ ਨੂੰ ਆਣ ਕੇ ਕਹਿੰਦੀ ਆ ਕਿ ਮੈਂ ਤੇਰੇ ਰਾਜੇ 'ਤੇ ਜਾਦੂ ਕਰ ਆਈ ਆਂ। ਉਹ ਅਗਲੇ ਦਿਨ ਫਿਰ ਚਾਂਦੀ ਦੇ ਗੜਵੇ 'ਚ ਦੁੱਧ ਪਾ ਕੇ ਤੇ ਹਾਰ ਸ਼ਿੰਗਾਰ ਲਾ ਕੇ ਬਾਗ 'ਚ ਜਾਂਦੀ ਆ। ਉਹ ਹੋਕਾ ਦਿੰਦੀ ਆ ਤੇ ਉਹ ਗੁਜ਼ਰੀ ਗੁਜ਼ਰੀ ਕਰਦਾ ਮਗਰ ਭੱਜਦਾ। ਉਹਨੂੰ ਆਪਣੇ ਆਪ ਦੀ ਸੁਰਤ ਨਹੀਂ ਰਹਿੰਦੀ। ਉਹ ਫੇਰ ਭੱਜ ਕੇ ਸੁਰੰਗ 'ਚ ਵੜ ਕੇ ਕਹਿੰਦੀ ਆ ਕਿ ਜੇ ਮਿਲਣਾ ਈ ਤਾਂ ਚਿੰਤਪੁਰੇ ਆ ਜਾਵੀਂ। ਜਦ ਉਹ ਸੁਰੰਗ ਰਾਹੀਂ ਚਲੇ ਜਾਂਦੀ ਆ ਤਾਂ ਉਸ ਰਾਜੇ ਨੂੰ ਦੰਦਲ ਪੈ ਜਾਂਦੀ ਆ। ਉਸੇ ਗੋਲੀ ਨੇ ਵੇਖਿਆ ਭਈ ਉਹਨੂੰ ਦੰਦਲ ਪਈ ਹੋਈ ਏ। ਉਹ ਉਸ ਨੂੰ ਚੁੱਕਦੀ ਆ, ਪਰ ਉਹ ਹੋਸ਼ ਨਹੀਂ ਕਰਦਾ। ਉਹ ਗੋਲੀ ਜਿਉਂ ਭੱਜੀ ਜਾ ਕੇ ਉਹਦੇ ਮਾਂ-ਪਿਓ ਨੂੰ ਕਹਿੰਦੀ ਆ ਕਿ ਬਾਗ ਵਿੱਚ ਪਰੀ ਆਈ ਸੀ, ਇਹਨੂੰ ਪਤਾ ਨਹੀਂ ਉਹ ਕੀ ਕਰ ਗਈ ਏ, ਇਹ ਸੁਰਤ ਨਹੀਂ ਕਰਦਾ। ਉਹਦਾ ਮਾਂ-ਪਿਓ ਆਉਂਦਾ ਤੇ ਆ ਕੇ ਵੇਂਹਦੇ ਭਈ ਦੰਦਲ ਪਈ ਏ। ਜਦ ਉਹਨੂੰ ਹੋਸ਼ ਆਈ ਤਾਂ ਉਹ ਕਹਿੰਦੇ, ਹਾਏ ਮੈਂ ਚਿੰਤਪੁਰੇ ਜਾਣਾ, ਹਾਏ ਮੈਂ ਚਿੰਤਪੁਰੇ ਜਾਣਾ। ਰਾਜੇ ਤੇ ਉਹਦੇ ਅਮੀਰ ਵਜ਼ੀਰ ਕਹਿੰਦੇ ਆ, ਇੱਥੇ ਚਿੰਤਪੁਰਾ ਕੋਈ ਕਿਤੇ ਨਹੀਂ, ਤੂੰ ਕਿੱਥੇ ਜਾਣਾ? ਉਹ ਖਹਿੜੇ ਪੈ ਜਾਂਦੇ ਆ ਕਿ ਮੈਂ ਜਾਣਾ ਈ ਚਿੰਤਪੁਰੇ, ਮੈਂ ਬਚਦਾ ਈ ਤਦ ਆਂ।
ਉਹਦਾ ਮਾਂ-ਪਿਓ ਕਹਿੰਦਾ, "ਜਾ ਜਿੱਧਰ ਜਾਣਾ ਈ, ਸਾਡੇ ਨਾਲ ਅੱਗੇ ਈ ਤੂੰ ਅੱਡ ਹੋਇਐਂ।" ਉਹ ਮੁੰਡਾ ਵਾਪਸ ਆਪਣੇ ਮਹਿਲਾਂ 'ਚ ਆ ਜਾਂਦਾ। ਵਜ਼ੀਰ ਦੀ ਕੁੜੀ ਅਗਲੇ ਦਿਨ ਦੂਜੀ ਨੂੰ ਕਹਿੰਦੀ ਆ, "ਭੈਣ, ਤੂੰ ਅੱਜ ਵੀ ਮੇਰੇ ਨਾਲ ਚੱਲਣਾ ਈ?" ਉਸ ਦਿਨ ਵਜ਼ੀਰ ਦੀ ਕੁੜੀ ਨੇ ਦੂਜੀ ਕੁੜੀ ਨੂੰ ਹਾਰ ਸ਼ਿੰਗਾਰ ਕਰਵਾ ਦਿੱਤਾ ਤੇ ਚੰਗੇ ਕੱਪੜੇ ਪਵਾ ਦਿੱਤੇ ਤੇ ਆਪ ਮਾੜੇ-ਮਾੜੇ ਕੱਪੜੇ ਪਾ ਲਏ। ਇੱਕ ਗਾਗਰ ਦੁੱਧ ਦੀ ਉਹਦੇ ਸਿਰ 'ਤੇ ਰੱਖ ਕੇ ਸੁਰੰਗ ਵਿੱਚ ਦੀ ਜਾ ਕੇ ਫੇਰ ਬਾਗ ਵਿੱਚ ਜਾ ਹੋਕਾ ਦਿੱਤਾ। ਉਹ ਦਬਾ-ਦਬ ਉੱਠਿਆ ਤੇ ਪੌੜੀਆਂ ਉੱਤਰ ਕੇ ਕਹਿੰਦਾ, "ਗੁਜਰੀ, ਦੁੱਧ ਦੇ ਜਾਓ।" ਉਹ ਉਹਦੇ ਅੱਗੇ-ਅੱਗੇ ਭੱਜੀਆਂ ਫਿਰਦੀਆਂ ਤੇ ਉਹ ਉਹਨਾਂ ਦੇ ਮਗਰ-ਮਗਰ ਭੱਜਾ ਫਿਰਦਾ। ਵਜ਼ੀਰ ਦੀ ਕੁੜੀ ਦੂਜੀ ਕੁੜੀ ਨੂੰ ਧੱਕਾ ਮਾਰ ਕੇ ਉਹਦੇ ਵਾਲੇ ਪਾਸੇ ਕਰ ਦਿੰਦੀ ਆ। ਉਹਨੇ ਉਹਨੂੰ ਫੜ ਲਿਆ ਤੇ ਵਜ਼ੀਰ ਦੀ ਕੁੜੀ ਕਹਿੰਦੀ ਆ, "ਇਹਨੂੰ ਛੱਡ, ਤੂੰ ਦੁੱਧ ਲੈ ਲੈ ਤੇ ਸਾਨੂੰ ਜਾਣ ਦੇ।" ਉਹ ਛੱਡਦਾ ਨਹੀਂ ਤੇ ਕਹਿੰਦਾ, "ਮੈਂ ਨਹੀਂ ਜਾਣ ਦੇਣਾ।" ਉਹ ਕਹਿੰਦੀ ਆ, "ਨਹੀਂ ਜਾਣ ਦੇਣਾ ਤਾਂ ਮੈਂ ਤੈਨੂੰ ਇਹੋ ਦੇ ਦਿੰਨੀ ਆਂ, ਪਰ ਤੂੰ ਗੱਲ ਤਾਂ ਕਰ।" ਉਹ ਕਹਿੰਦਾ, "ਦੱਸ।" ਵਜ਼ੀਰ ਦੀ ਕੁੜੀ ਕਹਿੰਦੀ ਆ, "ਇਹਦੇ ਨਾਲ ਵਿਆਹ ਕਰਾਏਂਗਾ?" ਉਹ ਕਹਿੰਦਾ, "ਮੈਂ ਜ਼ਰੂਰ ਵਿਆਹ ਕਰਵਾਵਾਂਗਾ, ਆਪਣੀ ਰਾਣੀ ਬਣਾਵਾਂਗਾ।" ਉਹ ਕਹਿੰਦੀ ਆ, "ਇਹ ਤੇਰੀ ਰਾਣੀ ਤੇ ਇਹ ਤੇਰੇ ਘਰ ਵੱਸੂਗੀ। ਇਹ ਉਹ ਈ ਜਿਹਨੂੰ ਤੂੰ ਦਰਿਆ ਦੇ ਕੰਢੇ ਛੱਡ ਆਇਆ ਸੈਂ। ਤੇਰੀ ਗੋਲੀ ਨੇ ਇਹਦੇ ਮੂੰਹ 'ਤੇ ਕਾਲਖ ਮਲ ਕੇ ਕਹਿ ਦਿੱਤਾ ਸੀ ਕਿ ਇਹ ਰੰਗ ਦੀ ਕਾਲੀ ਆ।" ਰਾਜੇ ਦੇ ਮੁੰਡੇ ਨੇ ਸਾਰੀ ਗੱਲ ਗੋਲੀ ਤੋਂ ਪੁੱਛੀ। ਗੋਲੀ ਕਿਹਾ, "ਹਾਂ, ਠੀਕ, ਮੈਂ ਇੰਜ ਹੀ ਕੀਤਾ ਸੀ।" ਰਾਜੇ ਨੇ ਗੋਲੀ ਨੂੰ ਬੜੀ ਸਖ਼ਤ ਸਜ਼ਾ ਦਿੱਤੀ ਤੇ ਉਸ ਰਾਣੀ ਨੂੰ ਆਪਣੇ ਘਰ ਵਸਾ ਲਿਆ ਤੇ ਵਜ਼ੀਰ ਦੀ ਕੁੜੀ ਵੀ ਉਹਨਾਂ ਦੇ ਨਾਲ ਹੀ ਰਹਿਣ ਲੱਗ ਪਈ। ਕੁਝ ਦਿਨਾਂ ਬਾਅਦ ਵਜ਼ੀਰ ਦੀ ਕੁੜੀ ਕਹਿਣ ਲੱਗੀ ਕਿ ਚੰਗਾ, ਮੈਂ ਹੁਣ ਚੱਲਦੀ ਆਂ। ਮੈਂ ਹਾਲੇ ਰਾਜੇ ਦੇ ਦੋ ਮੁੰਡੇ ਨੂੰ ਲੱਭਣ ਜਾਣਾ ਏ। ਉਹ ਉਹਨੂੰ ਕਹਿੰਦਾ, "ਚੰਗਾ, ਜੋ ਲੈਣਾ ਈ ਤੇ ਲੈ ਲੈ ਤੇ ਚਲੀ ਜਾ।" ਉਹ ਉਹਦੇ ਕੋਲੋਂ ਮਰਦਾਵੇਂ ਕੱਪੜੇ, ਤੀਰ ਕਮਾਨ ਤੇ ਘੋੜਾ ਲੈ ਕੇ ਤੁਰ ਪੈਂਦੀ ਆ। ਅੱਗੇ ਉਹ ਜੰਗਲ 'ਚ ਪਹੁੰਚ ਜਾਂਦੀ ਏ। ਜੰਗਲ 'ਚ ਕਿਸੇ ਹੋਰ ਰਾਜੇ ਦਾ ਲੜਕਾ ਸ਼ਿਕਾਰ ਖੇਡ ਰਿਹਾ ਹੁੰਦਾ ਏ। ਉਹਦੇ ਅੱਗੇ ਸ਼ਿਕਾਰ ਨਿਕਲਦਾ ਤੇ ਉਹ ਉਹਦੇ ਮਗਰ-ਮਗਰ ਘੋੜਾ ਲਾਈ ਭੱਜਾ ਆ ਰਿਹਾ। ਉੱਧਰੋਂ ਰਾਜੇ ਦੇ ਲੜਕੇ ਨੇ ਸ਼ਿਕਾਰ 'ਤੇ ਤੀਰ ਛੱਡਿਆ ਤੇ ਉੱਧਰੋਂ ਵਜ਼ੀਰ ਦੀ ਕੁੜੀ ਨੇ ਸ਼ਿਕਾਰ ਦੇ ਉੱਤੇ ਤੀਰ ਛੁਡਾ ਦਿੱਤਾ। ਦੋਵੇਂ ਤੀਰ ਉਸ ਸ਼ਿਕਾਰ ਵਿੱਚ ਜਾ ਵੱਜਦੇ ਆ। ਉਹ ਰਾਜੇ ਦਾ ਲੜਕਾ ਕਹਿੰਦਾ, "ਮੇਰਾ ਤੀਰ ਵੱਜਿਆ," ਤੇ ਵਜ਼ੀਰ ਦੀ ਕੁੜੀ ਕਹਿੰਦੀ ਆ, "ਮੇਰਾ ਤੀਰ ਵੱਜਿਆ।" ਜਦੋਂ ਉਹ ਸ਼ਿਕਾਰ ਦੇ ਨੇੜੇ ਜਾ ਕੇ ਵੇਖਦੇ ਆ ਤੇ ਦੋਵੇਂ ਤੀਰ ਸ਼ਿਕਾਰ ਵਿੱਚ ਵੱਜੇ ਹੁੰਦੇ ਆ। ਰਾਜੇ ਦਾ ਮੁੰਡਾ ਉਹਨੂੰ ਕਹਿੰਦਾ, "ਅੱਜ ਤੋਂ ਆਪਾਂ ਦੋਵੇਂ ਭਰਾ ਬਣ ਗਏ, ਯਾਰ ਬਣ ਗਏ।
ਉਹ ਕੁੜੀ ਜਿਹਨੇ ਮਰਦਾਂ ਵਾਲੇ ਕੱਪੜੇ ਪਾਏ ਹੁੰਦੇ ਆ, ਉਹਨੂੰ ਪੁੱਛਦੀ ਏ, "ਕਿੱਥੋਂ ਦਾ ਰਾਜਾ ਏਂ?" ਉਹ ਆਂਹਦਾ, "ਫਲਾਣੇ ਸ਼ਹਿਰ ਦਾ ਰਾਜਾ।" ਉਹ ਉਹਨੂੰ ਕਹਿੰਦਾ, "ਚੱਲ ਰਾਤ ਤੂੰ ਮੇਰੇ ਕੋਲ ਕੱਟ ਲੈ।" ਉਹ ਦੋਵੇਂ ਘੋੜੇ ਲੈ ਕੇ ਉਹਦੇ ਸ਼ਹਿਰ ਨੂੰ ਤੁਰ ਪੈਂਦੇ ਨੇ ਤੇ ਉੱਥੇ ਪਹੁੰਚ ਜਾਂਦੇ ਨੇ। ਦਿਨੇ ਉਹ ਇਕੱਠੇ ਰਹਿੰਦੇ ਆ ਤੇ ਰਾਤ ਨੂੰ ਆਪਣੇ-ਆਪਣੇ ਕਮਰਿਆਂ 'ਚ ਚਲੇ ਜਾਂਦੇ ਆ। ਕੁਝ ਦਿਨ ਏਸੇ ਤਰ੍ਹਾਂ ਲੰਘ ਗਏ। ਇੱਕ ਦਿਨ ਵਜ਼ੀਰ ਦੀ ਕੁੜੀ ਵੇਂਹਦੀ ਆ ਕਿ ਉਸ ਰਾਜੇ ਦੇ ਮੁੰਡੇ ਦੀ ਭੈਣ 'ਤੇ ਇੱਕ ਦਿਓ ਆਸ਼ਿਕ ਹੋਇਆ ਹੁੰਦਾ। ਉਹ ਰਾਤ ਨੂੰ ਉਹਦੇ ਕੋਲ ਆਉਂਦਾ। ਵਜ਼ੀਰ ਦੀ ਕੁੜੀ ਉਹਨੂੰ ਵੇਖ ਲੈਂਦੀ ਆ। ਦਿਓ ਉਸ ਕੁੜੀ ਦਾ ਮੰਜਾ ਚੁੱਕਦਾ ਤੇ ਉਡਾ ਕੇ ਲੈ ਜਾਂਦਾ ਤੇ ਫਿਰ ਮੁੜ ਕੇ ਅੱਧੀ ਰਾਤ ਤੋਂ ਬਾਅਦ ਉੱਥੇ ਛੱਡ ਜਾਂਦਾ। ਦਿਨ ਚੜ੍ਹਦਾ ਤੇ ਵਜ਼ੀਰ ਦੀ ਕੁੜੀ ਉਸ ਨੂੰ ਪੁੱਛਦੀ ਐ, "ਤੈਨੂੰ ਕਿਹਨੇ ਉਡਾ ਕੇ ਖੜ੍ਹਿਆ ਸੀ? ਤੇ ਤੂੰ ਕਿੱਥੇ ਗਈ ਸੈਂ?" "ਮੇਰੇ 'ਤੇ ਦਿਓ ਆਸ਼ਿਕ ਹੋਇਆ ਤੇ ਫਲਾਣੇ ਜੰਗਲ ਪਰੀਆਂ ਆਉਂਦੀਆਂ, ਉੱਥੇ ਅਖਾੜਾ ਲੱਗਦਾ। ਉੱਥੇ ਦੂਜੇ ਦਿਓ ਵੀ ਪਰੀਆਂ ਲਿਆਉਂਦੇ ਆ ਤੇ ਉੱਥੇ ਦਾ ਨਾਚ ਵਿਖਾ ਕੇ ਵਾਪਸ ਲੈ ਜਾਂਦੇ ਆ।" ਉਹ ਕਹਿੰਦਾ, "ਹੱਛਾ, 8 ਦਿਨਾਂ ਤੋਂ ਬਾਅਦ ਫੇਰ ਦਿਓ ਆਊਗਾ।" ਜਦ 8 ਦਿਨਾਂ ਬਾਅਦ ਦਿਓ ਆਇਆ ਤਾਂ ਜਦ ਉਹਨੇ ਮੰਜਾ ਚੁੱਕਿਆ ਤਾਂ ਵਜ਼ੀਰ ਦੀ ਕੁੜੀ ਨੇ ਵੀ ਪਾਵੇ ਨੂੰ ਹੱਥ ਪਾ ਲਿਆ ਤੇ ਪਾ ਕੇ ਪਾਵੇ ਨੂੰ ਹੱਥ ਤੇ ਉਹ ਵੀ ਨਾਲ ਉੱਡ ਗਈ ਤੇ ਉੱਥੇ ਜਾ ਕੇ ਜਨਾਨੀਆਂ ਵਾਲੇ ਲੀੜੇ ਪਾ ਕੇ ਬਹਿ ਗਈ। ਉੱਧਰੋਂ ਪਰੀ ਆਈ ਤੇ ਨਾਚ ਕਰਨ ਡਹਿ ਪਈ। ਜਦੋਂ ਪਰੀ ਨੱਚਣੋਂ ਹਟੀ ਤਾਂ ਉਹ ਅਖਾੜੇ 'ਚ ਆ ਕੇ ਨੱਚਣ ਲੱਗ ਪਈ। ਉਹਦਾ ਨਾਚ ਵੇਖ ਕੇ ਪਰੀ ਬੜੀ ਖੁਸ਼ ਹੁੰਦੀ ਆ ਤੇ ਉਹਨੂੰ ਇਨਾਮ ਵਜੋਂ ਇੱਕ ਸ਼ਾਂਪ ਦੇ ਦਿੰਦੀ ਆ। ਸ਼ਾਂਪ ਲੈ ਕੇ ਉਹ ਸਾਰੀਆਂ ਕੁੜੀਆਂ ਦਾ ਵਾਰੀ-ਵਾਰੀ ਨਾਮ ਪੁੱਛਦੀ ਆ। ਜਦ ਨੂਰ ਜਮਾਲੇ ਦੇ ਕੋਲ ਆਉਂਦੀ ਆ ਤੇ ਉਹਨੂੰ ਉਹ ਉਹਦਾ ਨਾਮ ਪੁੱਛਦੀ ਆ। ਜਦੋਂ ਉਹਨੂੰ ਪਤਾ ਲੱਗਦਾ ਭਈ ਇਹ ਨੂਰ ਜਮਾਲ ਐ ਤੇ ਉਹਨੂੰ ਉਹ ਕਹਿੰਦੀ ਆ, "ਤੇਰੇ ਕੋਲ ਇੱਕ ਰਾਜੇ ਦਾ ਮੁੰਡਾ, ਉਹ ਮੈਨੂੰ ਦੇ ਦੇ।" ਨੂਰ ਜਮਾਲ ਕਹਿੰਦੀ ਆ, "ਸਾਨੂੰ ਦੋਹਾਂ ਨੂੰ ਲੈ ਚੱਲ।" ਉਹ ਕਹਿੰਦੀ ਆ, "ਨਹੀਂ, ਮੰਜੇ ਦਾ ਪਾਵਾ ਇੱਕੋ ਹੀ ਵਾਧੂ ਆ, ਜੇ ਅਗਲੇ ਪਾਵਿਆਂ ਨੂੰ ਹੱਥ ਪਾਏ ਤਾਂ ਦਿਓ ਨੂੰ ਪਤਾ ਲੱਗ ਜਾਊਗਾ।" ਉਹ ਕਹਿੰਦੀ ਆ, "ਇੰਜ ਮੈਂ ਮੁੰਡਾ ਨਹੀਂ ਦੇਣਾ।" ਉਹ ਮਿੰਨਤਾਂ ਤਰਲੇ ਕਰਦੀ ਆ। ਉਹ ਉਹਨੂੰ ਕਹਿੰਦੀ ਆ ਕਿ ਮੈਨੂੰ ਮੰਤਰ ਆਉਂਦਾ, ਤੈਨੂੰ ਮੰਤਰ ਦੱਸਦੀ ਆਂ, ਸਾਨੂੰ ਮੱਖੀਆਂ ਬਣਾ ਲੈ ਤੇ ਨਾਲ ਲੈ ਚੱਲ। ਉਹਨੇ ਉਹਨੂੰ ਮੰਤਰ ਦੱਸਿਆ। ਉਹਨੇ ਉਹਨਾਂ ਨੂੰ ਮੱਖੀਆਂ ਬਣਾ ਲਿਆ ਤੇ ਡੱਬੀ ਵਿੱਚ ਪਾ ਲਿਆ। ਜਦ ਉੱਡਣ ਲੱਗੇ ਤਾਂ ਜੰਜਾਲ ਦਿਓ ਨੇ ਵੇਖਿਆ ਨੂਰ ਜਮਾਲ ਦਾ ਪਲੰਘ ਖਾਲੀ, ਉਹ ਖੌਰੂ ਪਾਉਂਦਾ ਫਿਰੇ, ਪਰ ਉਹਨੂੰ ਨੂਰ ਜਮਾਲ ਲੱਭੇ ਨਾ। ਉੱਧਰ ਉਹ ਪਲੰਘ ਦੇ ਪਾਵੇ ਨੂੰ ਪਾ ਕੇ ਹੱਥ ਤੇ ਵਾਪਸ ਮਹਿਲਾਂ 'ਚ ਆ ਗਏ। ਜਦ ਦਿਨ ਚੜ੍ਹਿਆ ਤੇ ਉਹਨੇ ਮਾਰੀ ਰਾਜੇ ਦੇ ਮੁੰਡੇ ਨੂੰ ਆਵਾਜ਼ ਤੇ ਕਹਿੰਦਾ, "ਸਾਡੇ ਤਿੰਨਾਂ ਜਣਿਆਂ ਲਈ ਰੋਟੀ ਲਿਆਉਣੀ।"
ਲਿਆਉਣੀ ਆਂ।" ਉਹਨੇ ਆਖਿਆ ਕਿ ਤਿੰਨ ਕਿਹੜੇ? ਉਹਨੇ ਮਾਰਿਆ ਮੰਤਰ ਤੇ ਨੂਰ ਜਮਾਲ ਤੇ ਮੁੰਡੇ ਨੂੰ ਉਹਦੇ ਸਾਹਮਣੇ ਖਿਲਾਰ ਦਿੱਤਾ। ਜਦ ਰੋਟੀ ਪਾਣੀ ਖਾਧਾ ਪੀਤਾ ਤੇ ਰਾਜੇ ਦਾ ਮੁੰਡਾ ਕਹਿੰਦਾ, "ਯਾਰ, ਤੂੰ ਮੇਰੀ ਭੈਣ ਦਾ ਸਾਕ ਲੈ ਲੈ।" ਵਜ਼ੀਰ ਦੀ ਕੁੜੀ ਨੇ ਕਿਹਾ ਕਿ ਮੈਂ ਸਾਕ ਨਹੀਂ ਲੈ ਸਕਦੀ, ਕਿਉਂਕਿ ਮੈਂ ਵੀ ਕੁੜੀ ਆਂ। ਇਸ ਮੁੰਡੇ ਨੂੰ ਲੱਭਣ ਲਈ ਆਈ ਸਾਂ, ਇਹ ਲੱਭ ਪਿਆ ਤੇ ਇਹਨੂੰ ਲੈ ਕੇ ਹੁਣ ਮੈਂ ਆਪਣੇ ਸ਼ਹਿਰ ਜਾਣਾ। ਰਾਜੇ ਦਾ ਮੁੰਡਾ ਕਹਿੰਦਾ, "ਚੱਲ, ਏਸ ਮੁੰਡੇ ਨਾਲ ਈ ਭੈਣ ਦਾ ਵਿਆਹ ਕਰ ਦਿੰਨੇ ਆਂ।" ਉਹਨੇ ਆਪਣੀ ਭੈਣ ਦਾ ਵਿਆਹ ਉਸ ਮੁੰਡੇ ਨਾਲ ਕਰ ਦਿੱਤਾ ਤੇ ਉਹਨੂੰ ਉਹਨਾਂ ਦੇ ਨਾਲ ਈ ਤੋਰ ਦਿੱਤਾ। ਉਹ ਘੋੜੇ ਲੈ ਕੇ ਚੱਲ ਪਏ। ਚਲਦਿਆਂ ਚਲਾਉਂਦਿਆਂ ਉਹ ਜੰਗਲ 'ਚ ਪਹੁੰਚੇ ਤਾਂ ਉੱਧਰ ਜੰਜਾਲ ਦਿਓ ਨੂਰ ਜਮਾਲ ਨੂੰ ਲੱਭਦਾ ਲੱਭਦਾ ਉੱਧਰ ਆ ਜਾਂਦਾ। ਉਹਨੇ ਵੇਖਿਆ ਕਿ ਨੂਰ ਜਮਾਲ ਘੋੜੇ 'ਤੇ ਚੜ੍ਹੀ ਜਾਂਦੀ ਆ। ਉਹ ਉਹਨਾਂ ਦੇ ਮਗਰ ਭੱਜਦੇ, ਉਹ ਡਰਦੇ ਮਾਰੇ ਚਾਰੇ ਜਣੇ ਭੱਜਦੇ ਜਾਂਦੇ ਆ। ਦੌੜਦੇ ਦੌੜਦੇ ਇੱਕ ਪਹਾੜ ਦੀ ਖੁੰਦਰ 'ਚ ਜਾ ਕੇ ਵੜ ਜਾਂਦੇ ਆ। ਉਹ ਅੱਗੇ ਜਾਂਦੇ ਆ ਤੇ ਕੀ ਵੇਖਦੇ ਆ, ਅੱਗੇ ਉਹ ਬਲੀ ਬੈਠਾ, ਜਿਸ ਨੇ ਉਸ ਕੁੜੀ ਨੂੰ ਨਾਗਣੀ ਤੋਂ ਬਚਾਇਆ ਸੀ। ਉਹ ਉਹਨਾਂ ਨੂੰ ਪੁੱਛਦਾ, "ਭਈ ਤੁਹਾਨੂੰ ਕੀ ਭਾਜੜ ਪੈ ਗਈ?" ਉਹ ਕਹਿੰਦੇ ਆ, "ਦਿਓ ਜੰਜਾਲ ਸਾਡੇ ਮਗਰ ਲੱਗਾ।" ਉਹ ਅਜੇ ਗੱਲਾਂ ਈ ਕਰਦੇ ਆ ਕਿ ਉੱਧਰੋਂ ਦਿਓ ਜੰਜਾਲ ਵੀ ਖੁੰਦਰ 'ਚ ਆਣ ਵੜਿਆ। ਬਲੀ ਨੇ ਉਸੇ ਵੇਲੇ ਨਕਸ਼ ਕੱਢਿਆ ਤੇ ਦਿਓ ਦੇ ਸਾਹਮਣੇ ਕੀਤਾ ਤੇ ਦਿਓ ਹੱਥ ਜੋੜ ਕੇ ਖਲੋ ਗਿਆ। ਕਹਿੰਦਾ, "ਮੈਨੂੰ ਜਮਾਲ ਦੁਆ ਦਿਓ, ਮੈਂ ਇਹਨਾਂ ਨੂੰ ਕੱਖ ਨਹੀਂ ਕਹਿੰਦਾ।" ਵਜ਼ੀਰ ਦੀ ਕੁੜੀ ਕਹਿੰਦੀ, "ਨਹੀਂ, ਕਦੀ ਮਾਣਸਾਂ ਦੇ ਵਿਆਹ ਵੀ ਦਿਓਆਂ ਨਾਲ ਹੁੰਦੇ ਆ? ਅੱਗੇ ਇਹਨੇ ਧੱਕੇ ਨਾਲ ਨੂਰ ਜਮਾਲ ਨੂੰ ਰੱਖਿਆ ਹੋਇਆ ਸੀ।" ਬਲੀ ਨੇ ਆਖਿਆ, "ਕਿਉਂ ਓਏ ਦਿਓਆ, ਮੈਂ ਤੈਨੂੰ ਸਾੜ ਦੇਣਾ।" ਉਹ ਕਹਿੰਦਾ, "ਮੇਰੀ ਜਾਨ ਬਖ਼ਸ਼ ਦਿਓ, ਮੈਂ ਇਹਨੂੰ ਨਹੀਂ ਖੜ੍ਹਦਾ।" ਬਲੀ ਨੇ ਉਹਨੂੰ ਸੁਲੇਮਾਨ ਪੈਗ਼ੰਬਰ ਦੀ ਸਹੁੰ ਚੁਕਾਈ ਤੇ ਕਿਹਾ, "ਇਹਨਾਂ ਨੂੰ ਇਹਨਾਂ ਦੇ ਸ਼ਹਿਰ ਪਹੁੰਚਾ ਕੇ ਆ।" ਦਿਓ ਘੋੜਾ ਬਣ ਜਾਂਦਾ ਤੇ ਉਹਨਾਂ ਦੇ ਸ਼ਹਿਰ ਛੱਡ ਆਉਂਦਾ। ਜਦ ਵੇਖਿਆ ਰਾਜੇ ਤੇ ਵਜ਼ੀਰ ਨੇ, ਉਹ ਬਹੁਤ ਖੁਸ਼ ਹੋਏ ਤੇ ਖੁਸ਼ ਹੋ ਕੇ ਬਹੁਤ ਸਾਰਾ ਪੁੰਨ ਦਾਨ ਕਰਦੇ ਆ। ਰੱਬ ਰਾਖਾ।